ਨਹੀਂ ਸੁਣਦਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦਾ ਪ੍ਰਸ਼ਾਸਨ, ਹਾਏ ਹਾਏ। ਹਾਏ ਹਾਏ। ਪਿੱਟੋ, ਹਾਏ ਹਾਏ। ਪੰਜਾਬ ਤੇ ਸਰਕਾਰ ਸੈਂਟਰ ਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਕਰਜ਼ੇ ਮਾਫ਼ ਕਰੋ।
ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਯੂਨੀਅਨ ਦਾ ਪ੍ਰਧਾਨ।
ਤੁਸੀਂ SDM ਸਾਹਿਬ ਨੂੰ ਮਿਲੇ ਆ, ਇਹਦੇ ਬਾਰੇ ਦੱਸੋ।
ਜਿਹੜਾ ਜੀ SDM ਨੂੰ ਸਾਨੂੰ ਮਿਲਣਾ ਪਿਆ, ਕਿਉਂ ਜਿਹੜੀਆਂ ਸਰਕਾਰਾਂ ਨੇ ਇਹ ਗੁੰਗੀਆਂ ਬੋਲੀਆਂ ਨੇ, ਕਿਸੇ ਮਜ਼ਦੂਰ ਦੀ ਨਹੀਂ ਗੱਲ ਸੁਣ ਰਹੇ, ਨਾ ਕਿਸੇ ਕਿਸਾਨ ਦੀ ਸੁਣ ਰਹੇ ਨੇ। ਕਿਸਾਨ ਵੀ ਅੱਜ ਧਰਨਿਆਂ ਤੇ ਨੇ, ਬਾਰਡਰਾਂ ਤੇ ਬੈਠੇ ਜੂਝ ਰਹੇ ਨੇ। ਅੱਜ ਅਸੀਂ ਮਜ਼ਦੂਰਾਂ ਦੇ ਖਾਤਰ ਮੰਗ ਪੱਤਰ ਦਿੱਤਾ ਵੀ ਜਿਹੜੇ ਕਿ ਮਜ਼ਦੂਰਾਂ ਦੇ ਕਰਜ਼ੇ ਆ ਉਹ ਮਾਫ ਕੀਤੇ ਜਾਣ। ਕਿਉਂ ਜਿਹੜਾ ਕਿ ਸਰਕਾਰਾਂ ਚਿਰ ਤੋਂ ਲਾਰੇ ਲਾਉਂਦੀਆਂ ਆਉਂਦੀਆਂ ਵੀ
ਬਾਈ, ਮੰਗਾਂ ਕਿਹੜੀਆਂ ਕਿਹੜੀਆਂ ਸੀ ਅੱਜ?
ਅੱਜ ਸਾਡੀਆਂ ਮੰਗਾਂ ਸੀਗੀਆਂ ਵੀ ਇੱਕ ਤਾਂ ਕਰਜ਼ੇ ਮਾਫ ਕੀਤੇ ਜਾਣ ਮਜ਼ਦੂਰਾਂ ਦੇ, ਜਿਹੜੀਆਂ ਬੈਂਕਾਂ ਦੁੱਗਣੇ ਤਿੱਗਣੇ ਵਿਆਜ ਲੈ ਰਹੀਆਂ ਮਜ਼ਦੂਰਾਂ ਤੋਂ, ਦਿਨ ਪੌ ਰਾਤ ਇਹਨਾਂ ਦੀ ਖੱਲ ਖਾ ਲੈਂਦੇ ਨੇ, ਰਾਤ ਦੇ 12-12, 1-1 ਵਜੇ ਤੱਕ ਉਹ ਕਿਸ਼ਤਾਂ ਨੂੰ ਮਗਰ ਫਿਰਦੇ ਰਹਿੰਦੇ ਨੇ। ਵੀ ਇੱਕ ਤਾਂ ਉਹ ਮਗਰ ਨਾ ਫਿਰਨ ਤੇ ਇਹਨਾਂ ਦੀਆਂ ਜਿਹੜੀਆਂ ਕਿਸ਼ਤ ਵਾਲੇ ਕਰਜ਼ੇ ਨੇ ਉਹ ਮਾਫ ਕੀਤੇ ਜਾਣ। ਅਸੀਂ ਖਾਸ ਕਰਕੇ ਜ਼ੋਰ ਦੇ ਕੇ ਉਹ ਮੰਗ ਨੂੰ।
ਕਹਿੰਦੇ ਡਰਾਉਂਦੇ ਆ ਇਹਨਾਂ ਨੂੰ।
ਹਾਂਜੀ। ਉਹ ਡਰਾਉਂਦੇ ਆ ਜੀ ਵੀ ਤੁਹਾਡੇ ਤੇ ਕੇਸ ਕਰਾਂਗੇ, ਤੁਹਾਡੇ ਤੇ ਪਰਚਾ ਦੇਵਾਂਗੇ। ਜਿੰਨਾ ਚਿਰ ਸਾਡੀ ਪਾਰਟੀ ਨਾਲ ਖੜੂਗੀ, ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਨਾਲ ਆ ਮਜ਼ਦੂਰਾਂ ਦੇ, ਕਿਸੇ ਤੇ ਅਸੀਂ ਪਰਚਾ ਨਹੀਂ ਹੋਣ ਦੇਵਾਂਗੇ ਤੇ ਕਿਸੇ ਦਾ ਘਰ ਨਹੀਂ ਸੀਲ ਹੋਣ ਦੇਵਾਂਗੇ ਤੇ ਨਾ ਹੀ ਕਿਸੇ ਦੀ ਕੁਰਕੀ ਹੋਣ ਦੇਵਾਂਗੇ। ਇਹ ਅਸੀਂ ਵਾਅਦੇ ਨਾਲ ਕਹਿੰਦੇ ਆ, ਅਸੀਂ ਹਿੱਕ ਡਾਹ ਕੇ ਲੜਾਂਗੇ ਮਜ਼ਦੂਰਾਂ ਦੀ ਖਾਤਰ, ਕਿਤੇ ਵੀ ਹੋਵੇ, ਚਾਹੇ ਉਹ ਕਿਤੋਂ ਦਾ ਵੀ ਮਜ਼ਦੂਰ ਹੋਵੇ, ਚਾਹੇ ਉਹ ਬਿਹਾਰ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਚਾਹੇ ਉਹ ਬੰਗਾਲ ਦਾ ਹੋਵੇ। ਕਿਉਂ ਅਸੀਂ ਮਜ਼ਦੂਰਾਂ ਨੂੰ ਕਦੇ ਵੀ ਪਿੱਛਾ ਨਹੀਂ ਦੇਵਾਂਗੇ। ਕਿਉਂ ਮਜ਼ਦੂਰਾਂ ਦੇ ਘਰਾਂ ਦਾ ਹੀ ਸਾਡਾ ਜੰਮਪਲ ਆ ਤੇ ਮਜ਼ਦੂਰਾਂ ਦੇ ਘਰਾਂ 'ਚ ਹੀ ਅਸੀਂ ਖਤਮ ਹੋਣਾ।
ਅੱਜ ਤੁਹਾਨੂੰ ਕੀ ਭਰੋਸਾ ਮਿਲਿਆ?
ਅੱਜ ਸਾਨੂੰ ਜੀ SDM ਸਾਹਿਬ ਤਾਂ ਹੈ ਨਹੀਂ ਸੀਗੇ, ਨਾਇਬ ਕੋਰਟ ਸਾਹਿਬ ਬੈਠੇ ਸੀਗੇ ਤਹਿਸੀਲਦਾਰ, ਉਹਨਾਂ ਨੇ ਸਾਨੂੰ ਭਰੋਸਾ ਦੇ ਕੇ ਮੰਗ ਪੱਤਰ ਲਿਆ ਵੀ ਜਿਹੜਾ ਮੰਗ ਪੱਤਰ ਆ ਵੀ ਤੁਹਾਡਾ ਚੀਫ ਮਿਨਿਸਟਰ ਤੇ ਰਾਜਪਾਲ ਨੂੰ ਭੇਜਿਆ ਜਾਊਗਾ, ਵੀ ਇਹਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ। SDM ਸਾਹਿਬ ਨੇ ਸਾਨੂੰ ਇਹੀ ਭਰੋਸਾ ਦਵਾਇਆ ਕਿ ਅਸੀਂ ਭਰੋਸੇ ਤੇ ਬਿਲਕੁਲ ਖੜਾਂਗੇ ਵੀ ਜੇ ਸਾਡੇ ਕਰਜ਼ੇ ਮਾਫ ਕੀਤੇ ਜਾਣਗੇ। ਜੇ ਸਾਡੇ ਕਰਜ਼ੇ ਮਾਫ ਨਹੀਂ ਕੀਤੇ ਜਾਂਦੇ, ਫਿਰ ਅਸੀਂ ਬਿਲਕੁਲ ਨਹੀਂ ਖੜਾਂਗੇ, ਫਿਰ ਅਸੀਂ ਲੜਾਈ ਜਾਰੀ ਰੱਖਾਂਗੇ। ਜਿੰਨਾ ਚਿਰ ਵੀ ਅਸੀਂ ਸਾਡੀ ਲੜਾਈ ਆ ਜਾਂ ਰੋਡਾਂ ਤੇ ਜਾਂ SDM ਨੂੰ ਘੇਰਨਾ ਜਾਂ ADC ਨੂੰ ਘੇਰਨਾ ਜਾਂ DC ਨੂੰ ਘੇਰਨਾ, ਉਹ ਅਸੀਂ ਮੌਕੇ ਮੌਕੇ ਸਮੇਂ ਸਮੇਂ ਨਾਲ ਘੇਰਦੇ ਰਹਾਂਗੇ। ਜਿਹੜੀ ਸਾਡੀ ਪਾਰਟੀ ਆ ਮਜ਼ਦੂਰ ਸੰਘਰਸ਼ ਕਮੇਟੀ।
ਜੇ ਤੁਹਾਡਾ ਹੱਲ ਨਾ ਹੋਇਆ ਫਿਰ ਕੀ ਕਰੋਗੇ ਅੱਗੇ?
ਫਿਰ ਅਸੀਂ ਜਾਮ ਲਾਵਾਂਗੇ ਜੀ ਬਿਲਕੁਲ। ਇਹਨਾਂ ਦੇ ਏਸੀ ਊਸੀ ਬੰਦ ਕਰ ਦਿਆਂਗੇ, ਚਾਹੇ SDM ਹੋਵੇ ਚਾਹੇ ADC ਹੋਵੇ, ਬਿਲਕੁਲ ਨਹੀਂ ਏਸੀ ਚੱਲਣ ਦੇਵਾਂਗੇ, ਨਾ ਲਾਈਟ ਚੱਲਣਗੇ। ਕਿਉਂ ਅਸੀਂ ਤਾਂ ਤਿਹਾਏ ਭੁੱਖੇ ਮਰਨੇ, ਫਿਰ ਨਾਲ ਇਹਨਾਂ ਨੂੰ ਵੀ ਮਾਰ ਦੇਣਾ ਅਸੀਂ।
ਜੇ ਅਸੀਂ ਧੁੱਪੇ ਬੈਠਾਂਗੇ, ਫਿਰ ਨਾਲ ਧੁੱਪੇ ਇਹਨਾਂ ਨੂੰ ਬਹਿਣਾ ਪਊਗਾ ਨਾ, ਫਿਰ ਇਹ ਅਸੀਂ ਥੱਲੇ ਥੋੜ੍ਹੀ ਬਹਿਣਗੇ ਜਾਂ ਇਹਨਾਂ ਨੂੰ ਬਹਿਣ ਦੇਵਾਂਗੇ ਜੀ, ਫਿਰ ਇਹ ਤਾਰਾਂ ਕੱਟਣ ਦੀ ਕੋਸ਼ਿਸ਼ ਕਰਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਮੇਰਾ ਨਾਂ ਰੇਖਾ।
ਮਹੱਲਾ?
ਧਾਲੀਵਾਲ ਕਲੋਨੀ, ਕੋਠੇ ਅੱਠ ਚੱਕ।
ਅੱਜ ਤੁਸੀਂ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਅਸੀਂ ਇਕੱਠੇ ਹੋਏ ਹਾਂ, ਸਾਡੇ ਅਸੀਂ ਮਜ਼ਦੂਰਾਂ ਦੇ ਅਸੀਂ ਕਰਜ਼ਾ ਮਾਫ ਕਰਾਉਣ ਦੇ ਮਾਰੇ ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇ ਕੇ ਚੱਲੇ ਹਾਂ ਕਿ ਸਾਡਾ ਕਰਜ਼ਾ ਮਾਫ ਹੋ ਜੇ।
ਉਹਨਾਂ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਸਾਨੂੰ ਹੁਣ ਉਹਨਾਂ ਨੇ ਭਰੋਸਾ ਦਿੱਤਾ, ਸਾਡਾ ਹੁਣ ਮੰਗ ਪੱਤਰ ਲੈ ਲਿਆ ਵਾ, ਹੁਣ ਦੇਖੋ ਹੁਣ ਕੀ ਕਰ ਰਹੇ ਆ।
ਸੁਖਪ੍ਰੀਤ ਕੌਰ।
ਮਹੱਲਾ?
ਧਾਲੀਵਾਲ ਕਲੋਨੀ, ਕੋਠੇ ਅੱਠ ਚੱਕ, ਜਗਰਾਉਂ।
ਅੱਜ ਤੁਸੀਂ ਇਕੱਠੇ ਹੋਏ, ਕੀ ਗੱਲ ਹੋਈ?
ਕਰਜ਼ਾ ਮਾਫੀ ਲਈ। ਕਰਜ਼ਾ ਮਾਫੀ ਕਰਵਾਉਣਾ ਹੈ ਕਿ ਸਾਡੇ ਸਭ ਕਿਸ਼ਤਾਂ ਵਾਲੇ ਆਉਂਦੇ ਆ, ਤੱਕ ਦੁਖੀ ਕਰਦੇ ਆ ਕਿ ਜਿੱਦਾਂ ਕਿਸਾਨਾਂ ਦੇ ਲੋਨ ਮਾਫ ਨਹੀਂ ਹੋਏ, ਉਹ ਵੀ ਧਰਨਿਆਂ ਤੇ ਉਤਰੇ, ਅਸੀਂ ਵੀ ਧਰਨੇ ਤੇ ਉਤਰਾਂਗੇ, ਕਾਰਵਾਈ ਕਰਾਂਗੇ, ਧਮਕੀਆਂ ਦਿੰਦੇ ਆਗੇ।